ਕੌਰ GTB ਵਿੱਚ 25 ਸਾਲਾਂ ਤੋਂ ਰਹਿ ਰਹੀ ਹਾਂ। ਮੇਰੇ ਘਰ ਵਾਲਾ ਕਈ ਸਾਲਾਂ ਤੋਂ ਬਿਮਾਰ ਰਹਿ ਰਹੇ ਸੀ। ਜੇ ਮੈਂ ਮੇਰੇ ਲੜਕੇ ਨੂੰ ਘਰੋਂ ਇਹਨਾਂ ਨੇ ਬਾਹਰ ਕਢਾ ਦਿੱਤਾ, ਮੇਰੀ ਪ੍ਰਾਪਰਟੀ ਹੜੱਪਣ ਦੀ ਕੋਸ਼ਿਸ਼ ਕੀਤੀ। ਜਵਾਈ ਨੇ, ਧੀ ਨੇ ਮੇਰੇ ਬੈਂਕ ਖਾਤੇ ਵੀ ਖਾਲੀ ਕਰ ਦਿੱਤੇ। ਉਹਨਾਂ ਦੀਆਂ ਸਟੇਟਮੈਂਟਾਂ ਮੇਰੇ ਕੋਲੇ ਆ। ਸਾਰਾ ਕੁਛ ਲੈ ਗਏ। ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਮੈਨੂੰ ਇਹ ਨਸ਼ੇ ਦੀਆਂ ਗੋਲੀਆਂ ਦੇ ਦੇ ਕੇ ਸਾਰਾ ਕੁਛ ਬੈਂਕ 'ਚੋਂ ਵੀ ਕਢਾ ਲਿਆ, ਸਾਰੀ ਚੀਜ਼ ਹੜੱਪਣ ਦੀ ਕੋਸ਼ਿਸ਼ ਕੀਤੀ। ਫਿਰ ਉਸ ਤੋਂ ਬਾਅਦ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਮੈਂ ਜੋਗਿੰਦਰ ਸਿੰਘ ਹੋਣਾਂ ਭਾਜੀ ਕੋਲ ਗਈ, ਉਹਨਾਂ ਨੂੰ ਦੱਸੀ ਸਾਰੀ ਗੱਲ, ਉਹਨਾਂ ਨੇ ਫਿਰ ਮੇਰੀ ਮਦਦ ਕੀਤੀ।
ਮੈਂ ਜੋਗਿੰਦਰ ਸਿੰਘ ਸਨ ਆਫ ਵਿਰਸਾ ਸਿੰਘ, ਗੁਰੂ ਤੇਗ ਬਹਾਦਰ ਨਗਰ ਦਾ ਰਹਿਣ ਵਾਲਾ ਵਾਂ। ਸਾਡੀ ਬੀਬੀ ਇੰਦਰਜੀਤ ਕੌਰ ਪਤਨੀ ਲੇਟ ਜਗਮੇਲ ਸਿੰਘ ਮੇਰੇ ਪਾਸ ਆਈ। ਜੋ ਇਹਦੇ ਨਾਲ ਹੱਡ ਬੀਤੀ ਹੋਈ, ਸਾਰਾ ਕੁਝ ਮੈਨੂੰ ਇਹਨੇ ਦੱਸਿਆ। ਉਹਦੇ ਆਧਾਰ 'ਤੇ ਮੈਂ ਗੌਰ ਕੀਤੀ। ਗੌਰ ਕਰਨ ਤੋਂ ਬਾਅਦ ਮੈਂ ਇਹਦੇ ਕੋਲੋਂ ਦਰਖਾਸਤ ਸ੍ਰੀਮਾਨ ਕਮਿਸ਼ਨਰ ਸਾਹਿਬ ਨੂੰ ਦਵਾਈ। ਦਵਾਉਣ ਤੋਂ ਬਾਅਦ ਉਹ ਦਰਖਾਸਤ ਮਾਰਕ ਕਮਿਸ਼ਨਰ ਸਾਹਿਬ ਨੇ ਬਹੁਤ ਧਿਆਨ ਨਾਲ ਸੁਣੀ ਇਹਨਾਂ ਦੀ ਤਕਲੀਫ। ਮਾਰਕ ਸ੍ਰੀ ਦੇਵ ਸਿੰਘ SP ਸਾਹਿਬ ਫਰਾਡ ਸਟਾਫ ਪੁਲਿਸ ਲਾਈਨ ਨੂੰ ਮਾਰਕ ਕੀਤੀ। ਮਾਰਕ ਕਰਨ ਤੋਂ ਬਾਅਦ ਜੇਰ ਇਨਕੁਆਰੀ ਉਹਨਾਂ ਦੇ ਪਾਸ ਹੈ। ਇਹਦੇ ਜਵਾਈ ਰੁਪਿੰਦਰ ਸਿੰਘ ਤੇ ਇਹਦੀ ਲੜਕੀ ਅਵਨੀਤ ਕੌਰ ਨੇ ਇਸ ਨਾਲ ਬਹੁਤ ਪਹਿਲਾਂ ਇਹਨੂੰ ਬਹੁਤ ਭਰੋਸੇ 'ਚ ਲਿਆ। ਭਰੋਸੇ 'ਚ ਲੈਣ ਤੋਂ ਬਾਅਦ ਫਿਰ ਬੇਈਮਾਨ ਹੋ ਗਈ। ਬੇਈਮਾਨ ਹੋਣ ਤੋਂ ਬਾਅਦ ਸਾਰਾ ਕਾਗਜ਼ ਪੱਤਰ ਇੱਥੋਂ ਸਾਰਾ ਉਠਾ ਕੇ ਲੈ ਗਏ। 24-25 ਲੱਖ ਇਹਨਾਂ ਕੋਲ ਨਗਦ ਪਿਆ ਸੀ ਘਰ 'ਚ, ਉਹ ਵੀ ਚੱਕ ਕੇ ਲੈ ਗਏ। ਕਾਰ ਵੀ ਚੱਕ ਕੇ ਲੈ ਗਏ, ਸਕੂਟਰ ਵੀ ਚੱਕ ਕੇ ਲੈ ਗਏ। ਫਿਰ ਬੀਬੀ ਨੇ ਮੈਨੂੰ ਦੱਸਿਆ ਵੀ ਮੇਰੇ ਬੈਂਕ 'ਚੋਂ ਪੈਸੇ ਵੀ ਕਢਾ ਕੇ ਲੈ ਗਏ ਆ। ਤੇ ਫਿਰ ਮੈਂ ਬੀਬੀ ਨਾਲ ਬੈਂਕ 'ਚ ਗਿਆ, ਦੋਨਾਂ ਮੈਨੇਜਰਾਂ ਨੂੰ ਮਿਲਿਆ ਜਿੱਥੇ ਇਹਨਾਂ ਦੇ ਅਕਾਊਂਟ ਸੀ। ਉੱਥੋਂ ਇਹਨਾਂ ਦੀ ਡਿਟੇਲ ਲਿਸਟ ਕਢਾਈ। ਡਿਟੇਲ ਲਿਸਟ ਦੌਰਾਨ ਇਹਨਾਂ ਦੀ ਲੜਕੀ ਤੇ ਉੱਥੇ ਬੈਂਕ ਵਾਲਿਆਂ ਨੇ ਦੱਸਿਆ ਵੀ ਨਾਲ ਇੱਕ ਡਰਾਈਵਰ ਆਇਆ ਸੀ ਤੇ ਨਾਲ ਇੱਕ ਮੋਨਾ ਜਿਹਾ ਇਹਦਾ ਜਵਾਈ ਨਾਲ ਆਇਆ ਸੀ ਤੇ ਸਾਰੇ ਪੈਸੇ ਜਿਹੜੇ ਆਪਣੇ ਅਕਾਊਂਟ 'ਚ ਪਵਾ ਕੇ ਲੈ ਗਏ ਆ। ਤੇ ਜ਼ਮੀਨਾਂ ਵੀ ਜਿਹੜੀਆਂ ਸੀ, ਪ੍ਰਾਪਰਟੀ ਵੀ ਜਿਹੜੀ ਹੈ ਹੜੱਪ ਕਰਨ ਵਾਸਤੇ ਆਪਣੇ ਨਾਂ 'ਤੇ ਕਰਾਈਆਂ, ਜਿਹੜੇ ਕਿ SDM ਸਾਹਿਬ ਦੇ ਪੇਸ਼ ਹੋ ਕੇ ਇਹਨਾਂ ਨੇ ਇੰਤਕਾਲ ਰੁਕਵਾਏ ਆ ਤੇ ਪੈਸੇ ਵੀ ਕਢਾ ਕੇ 70 ਲੱਖ ਦੇ ਕਰੀਬ ਪੈਸੇ ਵੀ ਲੈ ਗਏ ਆ ਤੇ ਠੱਗੀਆਂ ਮਾਰੀਆਂ ਨੇ ਪੂਰੀਆਂ। ਨਾਲ ਉਹਨਾਂ ਦਾ ਡਰਾਈਵਰ ਵੀ ਰਲਿਆ ਸੀ, ਨਾਲ ਰੁਪਿੰਦਰ ਸਿੰਘ ਇਹਦਾ ਜਵਾਈ ਵੀ ਰਲਿਆ ਸੀ ਤੇ ਨਾਲ ਅਵਨੀਤ ਕੌਰ ਵੀ ਰਲੀ ਸੀ। ਪਹਿਲਾਂ ਇਹਨੂੰ, ਫਿਰ ਇਹਨੂੰ ਨਸ਼ੇ ਵਾਲੀਆਂ ਗੋਲੀਆਂ ਵੀ ਦਿੰਦੇ ਰਿਹਾ। ਇਹਨੂੰ ਜਿੰਨਾ ਚਿਰ ਉਹਨਾਂ ਨੇ ਮਾਲ ਨਹੀਂ ਆਪਣਾ ਸਾਫ਼ ਕੀਤਾ। ਓਨੇ ਚਿਰ ਇਹਨੂੰ ਡਿਪਰੈਸ਼ਨ 'ਚ ਰੱਖਿਆ ਤੇ ਗੋਲੀਆਂ ਦਿੰਦੇ ਰਹੇ ਤੇ ਡਰਾਉਂਦੇ ਰਹੇ ਵੀ ਹੋ ਸਕਦਾ ਤੇਰਾ ਮੁੰਡਾ ਤੈਨੂੰ ਮਾਰ ਸਕਦਾ। ਫਿਰ ਬਿਜਲੀ ਦੀਆਂ ਤਾਰਾਂ ਵੀ ਲਵਾਤੀਆਂ। ਤਾਰਾਂ ਲਵਾਉਣ ਤੇ ਫਿਰ ਅਸੀਂ ਬੀਬੀ ਦਾ ਦਿਮਾਗ ਵਾਸ਼ ਕੀਤਾ ਵੀ ਕੋਈ ਬੱਚਾ ਇਸ ਤਰ੍ਹਾਂ ਨਹੀਂ ਕਰਦਾ ਹੁੰਦਾ। ਫਿਰ ਇਹਦੇ ਬੱਚੇ ਨੂੰ ਅਸੀਂ ਇਹਦੇ ਘਰ ਵਾੜਿਆ, ਨੂੰਹ ਨੂੰ ਵਾੜਿਆ, ਉਹ ਇਹਦੀ ਪੂਰੀ ਸੇਵਾ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਾਂ। ਸਾਧ ਜਗਮੇਲ ਸਿੰਘ ਕਾਫੀ ਚਿਰ ਪਹਿਲਾਂ ਬਿਮਾਰ ਹੋਇਆ ਸੀ, ਜਿਹਦਾ ਇਲਾਜ ਕਰਾਉਣ ਵਾਸਤੇ ਮੈਂ ਖੁਦ ਨਾਲ ਮੇਦਾਂਤਾ ਹਸਪੀਟਲ 'ਚ 10-15 ਦਿਨ ਰਿਹਾ। ਨਾ ਜਵਾਈ ਨੇ ਕੋਈ ਪੈਰਵਾਈ ਕੀਤੀ, ਨਾ ਹੋਰ ਕਿਸੇ ਨੇ ਪੈਰਵਾਈ ਕੀਤੀ। ਮੈਂ ਖੂਨ ਵੀ ਆਪਣਾ ਦਿੱਤਾ ਉੱਥੇ, ਜਿੰਨਾ ਵੀ ਖੂਨ ਚੜ੍ਹਿਆ ਮੈਂ ਆਪਣਾ ਦਿੱਤਾ ਸੀ। ਮੇਰਾ ਬਹੁਤ ਨਿੱਜੀ ਦੋਸਤ ਸੀ, ਸਾਰੀ ਗੱਲਬਾਤ ਮੇਰੇ ਨਾਲ ਸਾਂਝਾ ਕਰਦਾ ਸੀ। ਉਹਨੇ ਮੈਨੂੰ ਦੱਸਿਆ ਵੀ ਸੀ ਵੀ ਜਵਾਈ ਤੇ ਕੁੜੀ ਮੇਰੇ ਨਾਲ ਠੱਗੀ ਮਾਰਨੀ ਚਾਹੁੰਦੇ ਆ ਤੇ ਮੇਰੇ ਨਾਲ ਮਿੱਠੇ ਬਣੇ ਆ ਤੇ ਮੇਰਾ ਮੁੰਡਾ ਤੇ ਮੇਰੀ ਨੂੰਹ ਨੂੰ ਉਹਨਾਂ ਨੇ ਮੇਰੇ ਕੋਲ ਬਾਹਰ ਕਢਾ ਦਿੱਤਾ, ਬਾਹਰ ਕਢਾ ਦਿੱਤਾ। ਜਦੋਂ ਮੈਂ ਬੀਬੀ ਨੂੰ ਪੁੱਛਿਆ, ਉਹਨਾਂ ਕਿਹਾ ਬਿਲਕੁਲ ਗੱਲ ਸਹੀ ਹੈ ਤੇ ਉਹਨਾਂ ਨੇ ਬਾਹਰ ਕਢਾ ਕੇ ਉਹ ਕਿਰਾਏ ਤੇ ਰਹਿਣ ਲੱਗ ਗਏ। ਕਰਤਾ ਧਰਤਾ ਉਹ ਬਣ ਗਏ, ਮਿੱਠੀਆਂ ਮਾਰਨ ਲੱਗ ਗਏ। ਸਾਰੇ ਰਿਸ਼ਤੇਦਾਰ ਜਗਮੇਲ ਸਿੰਘ ਕੋਲੋਂ ਤੋੜਤੇ, ਬੀਬੀ ਇੰਦਰਜੀਤ ਕੋਲੋਂ ਤੋੜਤੇ, ਕਿਸੇ ਨੂੰ ਮਿਲਣ ਨਹੀਂ ਦਿੰਦੇ, ਸਿਰਫ ਠੱਗੀ ਮਾਰਨ ਵਾਸਤੇ। ਹੁਣ ਉਹੀ ਗੱਲ ਸਾਬਤ ਹੋ ਗਈ। ਅਵਨੀਤ ਕੌਰ ਜਿਹੜੀ ਗਿੱਲ ਦੀ ਲੜਕੀ ਸੀ ਤੇ ਉਹਦਾ ਜਵਾਈ ਉਹ ਤੇ ਨਾਲ ਡਰਾਈਵਰ ਨੇ ਰਲ ਕੇ ਸਾਰਾ ਕੁਛ ਇਹਦਾ ਬੈਂਕ ਵੀ ਸਾਫ਼ ਕਰਤਾ ਤੇ ਪ੍ਰਾਪਰਟੀ ਵੀ ਹੜੱਪ ਕਰਨ ਵਾਸਤੇ ਕਾਗਜ਼ ਪੱਤਰ ਤਿਆਰ ਕਰਤੇ, ਜਿਹੜੀ ਕਿ ਇਹਨੇ ਅਫਸਰਾਂ ਦੇ ਪੇਸ਼ ਹੋ ਹੋ ਕੇ ਜਾਰੀ ਜਿਵੇਂ ਕਿ ਆਪਣਾ ਪੇਸ਼ ਹੋ ਕੇ ਸਾਰੀ ਤਕਲੀਫ ਦੱਸੀ, ਜਿਹੜੇ ਕਿ ਦਰਖਾਸਤ ਸ੍ਰੀ ਦੇਵ ਸਿੰਘ ਐਸਪੀ ਸਾਹਿਬ ਕੋ ਮਾਰਕ ਹੋਈ ਹੈ।
ਗੱਡੀ, ਸਕੂਟਰ।
ਹਾਂ, ਤੇ ਗੱਡੀ ਵੀ ਲੈ ਗਏ, ਸਕੂਟਰ ਵੀ ਲੈ ਗਏ, ਹੋਰ ਵੀ ਸਮਾਨ ਚੱਕ ਕੇ ਲੈ ਗਏ, ਨਗਦੀ ਵੀ ਚੱਕ ਕੇ ਲੈ ਗਏ। ਉਹ ਉਹਨਾਂ ਨੇ ਪੂਰਾ ਰੱਜ ਕੇ ਇਸ ਘਰ ਨੂੰ ਲੁੱਟਿਆ ਤੇ ਇਹਦੇ ਬੱਚੇ ਨੂੰ ਬਾਹਰ ਕੱਢ ਕੇ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਿਆ ਕਿ ਮੇਰੇ ਜਵਾਈ ਨੇ ਤੇ ਮੇਰੀ ਲੜਕੀ ਨੇ ਮੈਨੂੰ ਫੋਨ ਕੀਤਾ ਵੀ ਜਿੰਨੇ ਵੀ ਤੇਰੇ ਕਾਗਜ਼ ਪੱਤਰ ਆ ਸਾਡੇ ਕੋਲ ਆਣ ਕੇ ਲੈ ਜਾ ਤੇ ਤੂੰ ਕਿਤੇ ਪੁਲਿਸ ਵਾਲਿਆਂ ਕੋਲ ਕੋਈ ਵੀ ਕੰਪਲੇਂਟ ਨਹੀਂ ਕਰਨੀ। ਮੈਂ ਜਦੋਂ ਉੱਥੇ ਗਈ, ਉਹ ਵੀ ਮੇਰੇ ਪੇਕਿਆਂ ਦਾ ਘਰ ਹੈ, ਬੀਬੀ ਦੇ ਪੇਕਿਆਂ ਦਾ ਘਰ ਹੈ। ਉੱਥੇ ਜਾ ਕੇ ਰਾਤ ਨੂੰ ਮੈਂ ਇਹਨਾਂ ਨੂੰ ਘਰ ਰੱਖਿਆ, ਮੈਨੂੰ ਘਰ ਰੱਖਿਆ, ਉਹਦੇ ਵਿੱਚ ਮੈਨੂੰ ਬੰਦ ਰੱਖਿਆ। ਬੰਦ ਰੱਖਣ ਤੋਂ ਬਾਅਦ ਮੈਨੂੰ ਮਾਰਕੁੱਟ ਵੀ ਕੀਤੀ। ਉਸ ਤੋਂ ਬਾਅਦ ਦਿਨ ਚੜ੍ਹਿਆ। ਦਿਨ ਚੜ੍ਹ ਕੇ ਇਹਨਾਂ ਤੋਂ ਚੋਰੀ ਮੈਂ ਮੋਬਾਇਲ ਜੋਗਿੰਦਰ ਸਿੰਘ ਨੂੰ ਟੈਲੀਫੋਨ ਕੀਤਾ। ਜੋਗਿੰਦਰ ਸਿੰਘ ਨੇ ਮੇਰੀ ਲੜਕੀ ਨੂੰ ਦੱਸਿਆ, ਵੱਡੀ ਨੂੰ, ਸੁਧਾਰ ਵਾਲੀ ਨੂੰ, ਤੇ ਮੇਰੇ ਕਾਕੇ ਨੂੰ ਦੱਸਿਆ। ਇਹ ਉੱਥੇ ਪਹੁੰਚੇ। ਫਿਰ ਐਸਐਚਓ ਕੋਲ ਕੰਪਲੇਂਟ ਵੀ ਕੀਤੀ। ਐਸਐਚਓ ਨੇ ਆਣ ਕੇ ਉਹਨੂੰ ਅੰਦਰੋਂ ਕਢਾਇਆ, ਪਰ ਜੋ ਕਾਰਵਾਈ ਬਣਦੀ ਸੀ, ਜੋ ਉਹਨੂੰ ਟਾਰਚਰ ਕੀਤਾ ਤੇ ਉਹ ਜਾਣੀ ਬੱਚਿਆਂ ਨੇ ਵੀ ਨਾਲ ਰਲ ਕੇ ਉਹਨੂੰ ਟਾਰਚਰ ਕੀਤਾ, ਸੱਸ ਨੇ ਵੀ ਟਾਰਚਰ ਕੀਤਾ ਮੁੰਡੇ ਦੀ ਨੇ, ਆਪਣਾ ਇਹਦੀ ਕੁੜਮਣੀ ਨੇ ਤੇ ਕੁੜਮ ਨੇ ਵੀ ਉਹਨਾਂ ਨੂੰ ਟਾਰਚਰ ਕੀਤਾ। ਨਾਲ ਡਰਾਈਵਰ ਜਿਹੜਾ ਸੀ ਉਹ ਕ੍ਰਿਮੀਨਲ ਹੈ, ਉਹ ਫੀਮ ਵੀ ਵੇਚਦਾ, ਫੀਮ ਵੇਚਦਾ। ਉਹ ਬੰਦਾ ਡਰਾਈਵਰ ਰੱਖਿਆ ਉਹਨੇ। ਉਸ ਬੰਦੇ ਨੇ ਵੀ ਉਹਦਾ ਜੋ ਵੀ ਪੈਸਾ ਕਢਾਇਆ, ਧੇਲਾ ਕਢਾਇਆ, ਜ਼ਮੀਨਾਂ ਨਾਲ ਕਰਾਈਆਂ, ਸਾਰੀ ਪੈਰਵਾਈ ਡਰਾਈਵਰ ਨੇ ਮੂਹਰੇ ਲੱਗ ਕੇ ਕੀਤੀ ਹੈ।
ਉਹਦੀ ਘਰ ਵਾਲੀ ਬੈਂਕ 'ਚ ਲੱਗੀ।
ਉਹਦੀ ਘਰ ਵਾਲੀ ਬੈਂਕ ਲੱਗੀ ਆ। ਬੈਂਕ ਵਾਲਾ ਕੰਮ ਉਹਦੀ ਘਰ ਵਾਲੀ ਨੇ ਨਾਲ ਰਲ ਕੇ ਇਹਦੀ ਲੜਕੀ ਕੋ ਕਰਾਇਆ ਤੇ ਇਹਦੇ ਜਵਾਈ ਕੋ ਕਰਾਇਆ।